ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਜੋ ਸਕਰੀਨ ਤੇ ਅੱਠ ਸ਼ਬਦਾਂ ਦੇ ਦਰਸ਼ਨ ਕਰ ਰਹੇ ਹੋ, ਇਹ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਾਰ-ਵਾਰ ਦਰਸ਼ਨ ਕਰਨ ਵਾਸਤੇ ਸਾਨੂੰ ਮਿਲ ਜਾਂਦੇ ਹਨ, ਜਿਨ੍ਹਾਂ ਸ਼ਬਦਾਂ ਨੂੰ ਸੰਥਿਆ ਕਰਨ ਤੋਂ ਬਿਨਾਂ, ਚੰਗੇ ਉਸਤਾਦ ਦੀ ਸਿੱਖਿਆ ਤੋਂ ਬਿਨਾਂ ਸ਼ੁੱਧ ਉਚਾਰਨ ਨਹੀਂ ਕੀਤਾ ਜਾ ਸਕਦਾ। ਬਹੁਤ ਸਾਰੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਹਨ, ਪਰ ਉਹ ਇਹਨਾਂ ਸ਼ਬਦਾਂ ਨੂੰ ਸੰਥਿਆ ਨਾ ਲੈਣ ਕਰਕੇ ਗਲਤ ਪੜ੍ਹ ਜਾਂਦੀਆਂ ਹਨ। ਆਓ ਆਪਾਂ ਇਹਨਾਂ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਇਸ ਦੀ ਸੰਥਿਆ ਕਰਨਾ ਕਰੀਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਸਭ ਤੋਂ ਪਹਿਲਾਂ ਸ਼ਬਦ ਹੈ ਮੰਮੇ ਔਂਕੜ ਹਾਹੇ ਦਲਾਵਾਂ, ਮੋਹੈ। ਮੰਮੇ ਔਂਕੜ ਜਿਹੜੀ ਹੈ ਇਹ ਲਘੂ ਮਾਤਰਾ ਹੈ, ਦਲਾਵਾਂ ਹੈ ਇਹ ਦੀਰਘ ਮਾਤਰਾ ਨੇ। ਮੰਮੇ ਔਂਕੜ ਮੋਹ, ਹਾਹੇ ਦਲਾਵਾਂ ਹੈ, ਮੋਹੈ। ਇਸ ਨੂੰ ਮੋਹੇ ਨਹੀਂ ਬੋਲਣਾ, ਹਾਹੇ ਦਲਾਵਾਂ ਮੂੰਹ ਖੋਲ ਕੇ ਬੋਲਣੀਆਂ ਨੇ। ਮੋਹੈ, ਮੋਹੈ, ਇਸ ਤਰ੍ਹਾਂ ਬੋਲਣਾ ਹੈ। ਅਗਲਾ ਸ਼ਬਦ ਹੈ ਮੰਮੇ ਔਂਕੜ ਹਾਹੇ ਸਿਹਾਰੀ। ਇਹ ਦੋਨੇ ਔਂਕੜ ਤੇ ਸਿਹਾਰੀ ਲਘੂ ਮਾਤਰਾ ਨੇ, ਇਹਨਾਂ ਦਾ ਉਚਾਰਨ ਛੇਤੀ ਹੋਵੇਗਾ। ਮੋਹੇ, ਮੰਮੇ ਔਂਕੜ ਮੋਹ, ਹਾਹੇ ਸਿਹਾਰੀ ਹੇ, ਮੋਹੇ, ਮੋਹੇ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਕਈ ਸੰਗਤਾਂ ਜਿਹੜੀਆਂ ਨੇ ਉਹ ਹਾਹੇ ਸਿਹਾਰੀ ਨੂੰ ਹਾਹੇ ਲਾਂ ਲਾ ਕੇ ਬੋਲ ਦਿੰਦੀਆਂ ਨੇ, ਮੋਹੇ, ਇਸ ਤਰ੍ਹਾਂ ਬੋਲਦੀਆਂ ਨੇ, ਪਰ ਸਿਹਾਰੀ ਲੱਗੀ ਹੋਈ ਹੈ, ਸਿਹਾਰੀ ਲਘੂ ਮਾਤਰਾ ਹੈ, ਇਹਦਾ ਉਚਾਰਨ ਸੰਕੋਚ ਕੇ ਹੋਵੇਗਾ, ਮੋਹੇ। ਅਗਲਾ ਸ਼ਬਦ ਹੈ ਮੰਮੇ ਔਂਕੜ ਹਾਹੇ ਲਾਂ, ਮੋਹੇ। ਹਾਹੇ ਲਾਂ ਲੰਮੀ ਕਰਕੇ ਬੋਲਣੀ ਹੈ, ਹੇ, ਮੋਹੇ। ਹਾਹੇ ਤੇ ਦਲਾਵਾਂ ਨਹੀਂ ਲਾਉਣੀਆਂ, ਲਾਂ ਲਾਉਣੀ ਹੈ, ਮੋਹੇ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਅਗਲਾ ਸ਼ਬਦ ਹੈ ਸੱਸਾ ਬੱਬਾ, ਸਭ। ਇਹ ਪੋਲਾ ਬੋਲਣਾ ਹੈ, ਕਿਉਂਕਿ ਜਿਸ ਸ਼ਬਦ ਦੇ ਨਾਲ ਬੱਬਾ ਲੱਗ ਜਾਂਦਾ ਹੈ ਉਹ ਸ਼ਬਦ ਪੋਲਾ ਬੋਲਿਆ ਜਾਂਦਾ ਹੈ। ਅਗਲਾ ਸ਼ਬਦ ਹੈ ਸੱਸਾ ਭੱਬਾ, ਸਭ। ਭੱਬਾ ਭਾਰਾ ਬੋਲਣਾ ਹੈ, ਇਹਦਾ ਉਚਾਰਨ ਹੋਵੇਗਾ ਸਭ। ਸੱਸੇ ਅਧਕ ਭੱਬਾ ਸਭ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਤੱਤੇ ਹੋੜਾ ਤੋ ਈੜੀ ਸਿਹਾਰੀ ਏ, ਤੋਏ।
ਇਸ ਤਰ੍ਹਾਂ ਬੋਲਣਾ ਹੈ। ਤੱਤੇ ਹੋੜਾ ਈੜੀ ਲਾਂ, ਤੋਏ, ਤੋਏ, ਈੜੀ ਲਾਂ ਲੰਮੀ ਕਰਕੇ ਬੋਲਣਾ ਹੈ ਤੋਏ, ਕਿਉਂਕਿ ਹੋੜਾ ਤੇ ਲਾਂ ਦੋਨੇ ਦੀਰਘ ਮਾਤਰਾ ਨੇ, ਇਹਨਾਂ ਦੀ ਆਵਾਜ਼ ਲੰਮੀ ਹੋਵੇਗੀ। ਤੋਏ, ਤੋਏ, ਤੋਏ। ਅਗਲਾ ਸ਼ਬਦ ਹੈ ਕੱਕੇ ਬਿਹਾਰੀ ਤੱਤੇ ਹੋੜਾ ਈੜੀ ਬਿਹਾਰੀ। ਇਹਦਾ ਉਚਾਰਨ ਹੋਵੇਗਾ ਕੀਤੋਈ, ਕੀਤੋਈ। ਇਹ ਭਾਰਾ ਬੋਲਣਾ ਹੈ। ਕੱਕੇ ਬਿਹਾਰੀ ਉੱਤੇ ਅਧਕ ਤੱਤੇ ਹੋੜਾ ਈੜੀ ਬਿਹਾਰੀ, ਕੀਤੋਈ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਇਹ ਸ਼ਬਦ ਸਾਨੂੰ ਪੜ੍ਹਨ ਦੇ ਵਿੱਚ ਬਹੁਤ ਮਹਿੰਗੇ ਜਾਪਦੇ ਹਨ, ਜਿਨ੍ਹਾਂ ਦਾ ਸੰਥਿਆ ਤੋਂ ਬਿਨਾਂ ਸ਼ੁੱਧ ਉਚਾਰਨ ਨਹੀਂ ਕੀਤਾ ਜਾ ਸਕਦਾ। ਦਾਸ ਨੇ ਨਿਮਾਣਾ ਜਿਹਾ ਯਤਨ ਕੀਤਾ ਹੈ। ਆਸ ਹੈ ਸੰਗਤਾਂ ਨੂੰ ਇਹ ਵੀਡੀਓ ਪਸੰਦ ਆਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।